ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਅੱਠ ਸਲਾਈਆਂ ਦਾ ਆਪਣਾ ਡਿਜ਼ਾਈਨ ਆ। ਅੱਠ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ, ਅੱਠ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਨੀਚੇ ਤੁਸੀਂ ਬਾਰਡਰ ਕੋਈ ਵੀ ਬਣਾ ਸਕਦੇ ਹੋ। ਉਸ ਤੋਂ ਬਾਅਦ ਅੱਠ ਸਲਾਈਆਂ, ਅੱਠ ਸਲਾਈਆਂ, ਅੱਠ ਸਲਾਈਆਂ, ਇਸ ਤਰ੍ਹਾਂ ਡਿਜ਼ਾਈਨ ਨੂੰ ਰਿਪੀਟ ਕਰਦੇ ਜਾਣਾ, ਠੀਕ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ, ਵਿਦਆਊਟ ਜਾਲੀ, ਬਿਨਾਂ ਜਾਲੀ ਤੋਂ ਆਪਣਾ ਇਹ ਡਿਜ਼ਾਈਨ। ਜੇਕਰ ਤੁਸੀਂ ਵੀ ਆਪਣਾ ਕੋਈ ਪ੍ਰੋਜੈਕਟ ਬਿਨਾਂ ਜਾਲੀ ਤੋਂ ਬਣਾਉਣਾ ਚਾਹੁੰਦੇ ਹੋ, ਆਪਣੀ ਕੋਈ ਕੋਟੀ, ਸਵੈਟਰ, ਬੱਚਿਆਂ ਦੀ ਕੋਟੀ, ਸਵੈਟਰ, ਸਕੀਵੀ, ਬਲਾਊਜ਼, ਕੈਪ, ਤਾਂ ਕਿਸੇ ਵੀ ਪ੍ਰੋਜੈਕਟ ਤੇ ਇਸ ਡਿਜ਼ਾਈਨ ਨੂੰ ਤੁਸੀਂ ਪਾ ਸਕਦੇ ਹੋ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, ਚਾਰ ਦੇ ਮਲਟੀਪਲ ਤਿੰਨ ਕੁੰਡੇ ਲਾਸਟ ਤੇ ਵਾਧੂ ਰੱਖਣੇ ਆ, ਜਿਵੇਂ ਚਾਰ, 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 ਇਸ ਤਰ੍ਹਾਂ ਕਰਕੇ ਲਾਸਟ ਤੇ ਤਿੰਨ ਕੁੰਡੇ ਵਾਧੂ ਡਿਜ਼ਾਈਨ ਨੂੰ ਸੈੱਟ ਕਰਨ ਲਈ, ਠੀਕ ਹੈ। ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਡਿਜ਼ਾਈਨ ਦੀ ਫਸਟ ਰੋ ਆ ਜਿਹੜੀ, ਉਹ ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਜਿਹੜਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਉਸ ਤੋਂ ਬਾਅਦ ਦੋ ਕੁੰਡੇ ਬਣਾਵਾਂਗੇ ਸਿੱਧੇ, ਠੀਕ ਹੈ। ਹੁਣ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਇਹ ਤਿੰਨ ਕੁੰਡਿਆਂ ਤੋਂ ਬਾਅਦ ਡਿਜ਼ਾਈਨ ਸ਼ੁਰੂ ਹੋਊਗਾ। ਥ੍ਰੈਡ ਪਿੱਛੇ ਹੀ ਰੱਖਣਾ, ਪਹਿਲਾ ਕੁੰਡਾ ਇਸ ਤਰ੍ਹਾਂ ਸਲਿੱਪ ਕਰਨਾ, ਫਿਰ ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ ਕੁੰਡੇ ਹੋ ਗਏ, ਠੀਕ ਹੈ। ਆਪਣੇ ਪਹਿਲੇ ਆਪਣੇ ਤਿੰਨ ਕੁੰਡੇ ਛੱਡ ਕੇ ਚਾਰ ਕੁੰਡੇ ਡਿਜ਼ਾਈਨ ਵਾਲੇ ਹੋ ਗਏ, ਇੱਕ ਸਲਿੱਪ, ਤਿੰਨ ਸਿੱਧੇ। ਇਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਰਿਪੀਟ ਕਰਨੀ ਹੈ। ਇੱਕ ਸਲਿੱਪ, ਥ੍ਰੈਡ ਪਿੱਛੇ ਕਰਕੇ ਸਲਿੱਪ ਕਰਨਾ, ਤਿੰਨ ਉਸ ਤੋਂ ਬਾਅਦ ਸਿੱਧੇ, ਇੱਕ ਸਲਿੱਪ, ਤਿੰਨ ਸਿੱਧੇ, ਇੱਕ ਸਲਿੱਪ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਲਾਸਟ ਤੇ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ ਆ ਗਏ। ਲਾਸਟ ਵਾਲਾ ਵਾਧੂ ਕੁੰਡਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ। ਇੱਕ ਸਿਲਾਈ ਕੰਪਲੀਟ ਹੋ ਗਈ, ਆ ਗਈ ਦੂਸਰੀ ਸਿਲਾਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਜਿਹੜੇ ਉਧਰ ਦੋ ਕੁੰਡੇ ਸਿੱਧੇ ਆ ਇੱਧਰ ਬਣਾਵਾਂਗੇ ਉਲਟੇ। ਜਿਹੜਾ ਸਲਿੱਪ ਆ ਉਹਨੂੰ ਇਸ ਤਰ੍ਹਾਂ ਥ੍ਰੈਡ ਅੱਗੇ ਕਰਕੇ ਸਲਿੱਪ ਕਰ ਲੈਣਾ, ਫਿਰ ਜਿਹੜੇ ਉਧਰ ਤਿੰਨ ਸਿੱਧੇ ਆ ਇੱਧਰ ਬਣਾਵਾਂਗੇ ਤਿੰਨ ਉਲਟੇ। ਤਾਂ ਸਾਰੀ ਸਿਲਾਈ ਅੱਗੇ ਇਸੇ ਤਰ੍ਹਾਂ ਆਊਗੀ। ਇੱਕ ਸਲਿੱਪ, ਥ੍ਰੈਡ ਅੱਗੇ ਹੀ ਰੱਖਣਾ, ਤਿੰਨ ਉਲਟੇ, ਇੱਕ ਸਲਿੱਪ, ਤਿੰਨ ਉਲਟੇ, ਇੱਕ ਸਲਿੱਪ, ਤਿੰਨ ਉਲਟੇ, ਇੱਕ ਸਲਿੱਪ, ਤਿੰਨ ਉਲਟੇ, ਠੀਕ ਹੈ। ਦੋ ਸਲਾਈਆਂ ਕੰਪਲੀਟ ਹੋ ਗਈਆਂ, ਤੀਸਰੀ ਸਿਲਾਈ ਆ ਗਈ ਫਿਰ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਦੋ ਕੁੰਡੇ ਸਿੱਧੇ, ਅੱਗੇ ਡਿਜ਼ਾਈਨ ਸ਼ੁਰੂ ਹੋਊਗਾ। ਇੱਕ ਸਲਿੱਪ, ਤਿੰਨ ਸਿੱਧੇ, ਇੱਕ, ਦੋ, ਤਿੰਨ, ਇੱਕ ਸਲਿੱਪ, ਥ੍ਰੈਡ ਪਿੱਛੇ ਕਰਕੇ ਤਿੰਨ ਸਿੱਧੇ, ਇੱਕ ਸਲਿੱਪ, ਤਿੰਨ ਸਿੱਧੇ, ਇੱਕ ਸਲਿੱਪ, ਤਿੰਨ ਸਿੱਧੇ, ਇੱਕ ਸਲਿੱਪ, ਲਾਸਟ ਤੇ ਉਸੇ ਤਰ੍ਹਾਂ ਤਿੰਨ ਕੁੰਡੇ ਸਿੱਧੇ ਆ ਗਏ, ਠੀਕ ਹੈ, ਜਿਵੇਂ ਸਟਾਰਟਿੰਗ 'ਚ ਆਉਂਦਾ ਡਿਜ਼ਾਈਨ। ਚੌਥੀ ਸਿਲਾਈ ਆ ਗਈ ਡਿਜ਼ਾਈਨ ਦੀ। ਚੌਥੀ ਸਿਲਾਈ ਧਿਆਨ ਨਾਲ ਦੇਖਿਓ, ਠੀਕ ਹੈ, ਥੋੜ੍ਹੀ ਜਿਹੀ ਅਲੱਗ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਉਸ ਤੋਂ ਬਾਅਦ ਦੋ ਕੁੰਡੇ ਸਿੱਧੇ ਬਣਾਵਾਂਗੇ, ਜਿਹੜੇ ਉਧਰ ਸਿੱਧੇ ਬਣਾਏ ਇੱਧਰ ਵੀ ਸਿੱਧੇ। ਥ੍ਰੈਡ ਅੱਗੇ, ਜਿਹੜਾ ਸਲਿੱਪ ਹੈ ਇਹਨੂੰ ਹੁਣ ਆਪਾਂ ਉਲਟਾ ਕਰਾਂਗੇ, ਠੀਕ ਹੈ। ਜਿਹੜੇ ਤਿੰਨ ਉਧਰ ਸਿੱਧੇ ਇੱਧਰ ਵੀ ਸਿੱਧੇ, ਤਾਂ ਸਾਰੀ ਚੌਥੀ ਸਿਲਾਈ ਆਪਣੀ ਇਸੇ ਤਰ੍ਹਾਂ ਬਣੂਗੀ। ਜਿਹੜਾ ਸਲਿੱਪ ਆ ਉਹਨੂੰ ਆਪਾਂ ਉਲਟਾ ਬਣਾਉਣਾ, ਜਿਹੜੇ ਤਿੰਨ ਉਧਰ ਸਿੱਧੇ ਇੱਧਰ ਵੀ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਇਸ ਤਰ੍ਹਾਂ ਸਾਰੀ ਸਿਲਾਈ ਆਊਗੀ। ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਲਾਸਟ ਤੇ ਦੋ ਸਿੱਧੇ ਆ ਗਏ ਜਿਵੇਂ ਸਟਾਰਟਿੰਗ 'ਚ ਆਏ ਸੀ। ਲਾਸਟ ਵਾਲਾ ਉਲਟਾ ਬਣਾ ਲਾਂਗੇ, ਉਲਟੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਹੁਣ ਪੰਜਵੀਂ ਸਿਲਾਈ ਡਿਜ਼ਾਈਨ ਦੀ ਆ ਗਈ। ਪੰਜਵੀਂ ਸਿਲਾਈ 'ਚ ਆਪਾਂ ਕੀ ਕਰਨਾ, ਇੱਕ ਕੁੰਡਾ ਪਹਿਲਾ ਵਾਧੂ ਆ, ਉਤਾਰੋ ਚਾਹੇ ਬੁਣੋ। ਉਸ ਤੋਂ ਬਾਅਦ ਥ੍ਰੈਡ ਆਪਾਂ ਪਿੱਛੇ ਹੀ ਰੱਖਣਾ। ਹੁਣ ਆਪਾਂ ਪਹਿਲਾ ਕੁੰਡਾ ਸਲਿੱਪ ਕਰ ਲੈਣਾ, ਫਿਰ ਤਿੰਨ ਕੁੰਡੇ ਸਿੱਧੇ। ਸਾਰੀ ਸਿਲਾਈ ਆਪਣੀ ਇਸੇ ਤਰ੍ਹਾਂ ਹੀ ਜਾਊਗੀ। ਥ੍ਰੈਡ ਪਿੱਛੇ ਹੀ ਰੱਖਣਾ, ਇੱਕ ਸਲਿੱਪ, ਤਿੰਨ ਸਿੱਧੇ, ਇੱਕ ਸਲਿੱਪ, ਤਿੰਨ ਸਿੱਧੇ, ਇੱਕ ਸਲਿੱਪ, ਤਿੰਨ ਸਿੱਧੇ, ਇੱਕ ਸਲਿੱਪ, ਤਿੰਨ ਸਿੱਧੇ, ਇੱਕ ਸਲਿੱਪ। ਠੀਕ ਹੈ। ਛੇਵੀਂ ਸਿਲਾਈ ਹੈ ਜਿਹੜੀ ਆਪਣੀ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਸਲਿੱਪ ਵਾਲਾ ਹੁਣ ਆਪਾਂ ਥ੍ਰੈਡ ਅੱਗੇ ਕਰਕੇ ਜਿਹੜਾ ਸਲਿੱਪ ਕਰਾਂਗੇ, ਤਿੰਨ ਉਲਟੇ, ਇੱਕ ਸਲਿੱਪ, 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 ਲਾਸਟ ਤੇ ਉਲਟੀ ਸਿਲਾਈ, ਲਾਸਟ ਵਾਲਾ ਉਲਟਾ। ਠੀਕ ਹੈ, ਇਸ ਤਰ੍ਹਾਂ। ਹੁਣ ਆ ਗਈ ਡਿਜ਼ਾਈਨ ਦੀ ਸੱਤਵੀਂ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਫਿਰ ਇੱਕ ਸਲਿੱਪ, ਤਿੰਨ ਸਿੱਧੇ, ਇੱਕ ਸਲਿੱਪ, ਤਿੰਨ ਸਿੱਧੇ, ਸਲਿੱਪ ਵਾਲਾ ਸਲਿੱਪ, ਤਿੰਨ ਸਿੱਧੇ, ਸਲਿੱਪ ਵਾਲਾ ਸਲਿੱਪ, ਤਿੰਨ ਸਿੱਧੇ, ਸਲਿੱਪ ਵਾਲਾ ਸਲਿੱਪ, ਤਿੰਨ ਸਿੱਧੇ, ਇੱਕ ਸਲਿੱਪ, ਲਾਸਟ ਵਾਲਾ ਵੀ ਸਿੱਧਾ ਬਣਾ ਲਾਂਗੇ, ਸਿੱਧੇ ਪਾਸੇ ਦੀ ਸਿਲਾਈ ਆ। ਸੱਤ ਸਿਲਾਈਆਂ ਕੰਪਲੀਟ ਹੋ ਗਈਆਂ, ਅੱਠਵੀਂ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ। ਅੱਠਵੀਂ ਸਿਲਾਈ ਦੇਖੋ ਆਪਾਂ ਇਸ ਤਰ੍ਹਾਂ ਬਣਾਉਣੀ ਹੈ। ਹੁਣ ਜਿਹੜਾ ਸਲਿੱਪ ਕੀਤਾ ਕੁੰਡਾ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਸਲਿੱਪ ਵਾਲਾ ਉਲਟਾ, ਜਿਹੜੇ ਤਿੰਨ ਉਧਰ ਸਿੱਧੇ ਇੱਧਰ ਵੀ ਸਿੱਧੇ। ਠੀਕ ਹੈ, ਤਾਂ ਸਾਰੀ ਸਿਲਾਈ ਆਪਣੀ ਇਸੇ ਤਰ੍ਹਾਂ ਆਊਗੀ। ਇੱਕ ਉਲਟਾ ਸਲਿੱਪ ਵਾਲਾ, ਥ੍ਰੈਡ ਪਿੱਛੇ ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਲਾਸਟ ਵਾਲਾ ਵੀ ਉਲਟਾ ਹੀ ਬਣਾ ਲਾਂਗੇ। ਠੀਕ ਹੈ, ਅੱਠ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇਹਨਾਂ ਅੱਠ ਸਿਲਾਈਆਂ ਨੂੰ ਇਹ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤੇ ਇੱਕ ਦੇਖੋ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਛੋਟੀ ਛੋਟੀ ਬੁਣਾਈ ਦਾ ਬਹੁਤ ਹੀ ਸੋਹਣਾ ਡਿਜ਼ਾਈਨ।
ਜਦੋਂ ਆਪਾਂ ਡਿਜ਼ਾਈਨ ਦੁਬਾਰਾ ਸ਼ੁਰੂ ਕਰਨਾ, ਪਹਿਲੀ ਸਿਲਾਈ ਤੋਂ ਇੱਕ ਕੁੰਡਾ ਉਤਾਰ ਕੇ ਦੋ ਸਿੱਧੇ, ਉਸ ਤੋਂ ਬਾਅਦ ਇੱਕ ਸਲਿੱਪ ਤਿੰਨ ਸਿੱਧੇ, ਇੱਕ ਸਲਿੱਪ ਤਿੰਨ ਸਿੱਧੇ, ਜਿਵੇਂ ਆਪਾਂ ਪਹਿਲੀ ਸਿਲਾਈ ਸ਼ੁਰੂ ਕੀਤੀ ਸੀ, ਠੀਕ ਹੈ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।